ਮੇਰੇ ਵੱਲੋਂ welcome ਹੈ। ਮੈਂ ਵੀਰ ਜਿੰਦੀ ਨੂੰ ਬੇਨਤੀ ਕਰਾਂਗਾ ਤੇ ਕਵੈਤ ਵਾਲੇ ਵੀਰ ਨੂੰ ਬੇਨਤੀ ਕਰਾਂਗਾ, ਸਟੇਜ ਤੇ ਆਉਣਗੇ 2 ਕੁ ਮਿੰਟ। ਤੇ ਲੱਕੀ ਜੀ ਤੇ ਇਸ ਪਿੰਡ ਦੇ ਸਰਪੰਚ ਸਾਹਿਬ, ਸਾਰੀ ਪੰਚਾਇਤ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਲਾਈਵ ਚੱਲ ਰਿਹਾ ਲੱਕੀ ਸਟੂਡੀਓ ਵੱਲੋਂ ਤੇ ਬਹੁਤ ਮਿਹਰਬਾਨੀ ਹੈ, ਆਸ਼ੀਰਵਾਦ ਹੈ। ਇਹਨਾਂ ਨੌਜਵਾਨਾਂ ਨੂੰ ਮੈਂ ਇਸ ਕਰਕੇ ਸਟੇਜ ਤੇ ਬੁਲਾਇਆ ਕਿ ਇਹਨਾਂ ਦੀ ਬਦੌਲਤ ਮੈਨੂੰ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਐਕਚੁਅਲੀ ਟਰਾਈ ਕਈ ਸਾਲਾਂ ਤੋਂ ਚੱਲਦੀ ਹੈ, ਕਦੇ ਮੈਂ ਵਿਹਲਾ ਨਹੀਂ ਹੁੰਦਾ ਤੇ ਕਦੇ ਮੈਂ ਬਾਹਰ ਹੁੰਦਾ ਜਾਂ ਕਦੇ ਡੇਟ ਬੁੱਕ ਹੋ ਜਾਂਦੀ ਹੈ। ਪਰ ਇਹਨਾਂ ਦੀ ਤਮੰਨਾ ਸੀ ਕਿ ਦੁਰਗੇ ਰੰਗੀਲੇ ਨੂੰ ਬਾਬਾ ਜੀ ਦੇ ਦਰਬਾਰ ਤੇ ਗਾਉਣਾ ਹੈ। ਐਕਚੁਅਲੀ ਜਿੰਨਾ ਚਿਰ ਹੁਕਮ ਨਾ ਹੋਵੇ, ਓਨੀ ਦੇਰ ਬੰਦੇ ਦੀ ਮਰਜ਼ੀ ਨਹੀਂ ਚੱਲਦੀ। ਜੇ ਬੰਦਾ ਚਾਹੇ, ਜੇ ਉਹ ਹੋਣ ਲੱਗ ਜਾਵੇ ਨਾ, ਫਿਰ ਬੰਦਾ ਰੱਬ ਨੂੰ ਤੇ ਪੀਰਾਂ ਫਕੀਰਾਂ ਨੂੰ ਭੁੱਲ ਜਾਂਦਾ। ਇਸ ਵਾਰੀ ਲਾਲਾਂ ਵਾਲੇ ਪੀਰ ਨੂੰ ਇਹ ਮਨਜ਼ੂਰ ਸੀ ਕਿ ਦੁਰਗੇ ਰੰਗੀਲੇ ਦੀ ਹਾਜ਼ਰੀ ਲੱਗਣੀ ਹੈ ਔਰ ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਦਾ। ਇਹਨਾਂ ਨੌਜਵਾਨਾਂ ਨੇ ਇਹ ਮੈਨੂੰ ਕਹਿੰਦੇ ਪਿਛਲੀ ਵਾਰੀ, ਕਹਿੰਦੇ, "ਬਾਈ ਜੀ, ਪੈਸਿਆਂ ਪੂਸਿਆਂ ਦੀ ਗੱਲ ਤੁਸੀਂ ਛੱਡ ਦਿਓ।" ਉਹ ਕਹਿੰਦੇ, "ਜਿੰਨੇ ਮੰਗੋਗੇ ਓਨੇ ਹੀ ਦੇ ਦੇਣੇ ਆ, ਸਾਨੂੰ ਟਾਈਮ ਦੇ ਦਿਓ ਬਸ।" ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ, "ਸੱਜਣੋ, ਜੇ ਤੁਹਾਡਾ ਇੰਨਾ ਪਿਆਰ ਹੈ ਨਾ ਮੇਰੇ ਪ੍ਰਤੀ, ਤਾਂ ਆਪਾਂ ਅਗਲੇ ਸਾਲ ਗਾਵਾਂਗੇ ਵੀ ਜੋ ਤੁਸੀਂ ਲਿਫਾਫੇ ਦੇ ਵਿੱਚ ਬੰਦ ਕਰਕੇ ਦਿੱਤਾ, ਮੈਂ ਉਹੀ ਲੈ ਕੇ ਆ ਜਾਣਾ।" ਇਹਨਾਂ ਦੇ ਨਾਂ ਤੇ ਤਾੜੀ ਵਜਾ ਦਿਓ, ਬੜੀ ਜ਼ੋਰ ਦੀ ਤਾੜੀ ਵਜਾ ਦਿਓ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿੰਦੀ ਬਾਈ, ਬਾਈ ਜੀ ਕਵੈਤ ਵਾਲੇ, ਸਾਡੇ ਸਾਰੇ, ਇਹ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ, ਸਾਡੇ ਚਾਚਾ ਜੀ ਬੈਠੇ ਆ ਸਾਹਮਣੇ, ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਤੇ ਮੈਂ ਬਹੁਤ ਬਹੁਤ ਰਿਣੀ ਹਾਂ ਔਰ ਮੈਂ ਕੋਸ਼ਿਸ਼ ਕਰਾਂਗਾ ਇੰਨੀ ਗਰਮੀ ਦੇ ਵਿੱਚ ਤੁਹਾਡੇ ਪਿਆਰ ਦਾ ਮੁੱਲ ਮੋੜ ਸਕਾਂ। ਹਾਂ ਹਾਂ, ਕੋਈ ਗੱਲ ਹੀ ਨਹੀਂ, ਕੋਈ ਗੱਲ ਹੀ ਨਹੀਂ। ਬਹੁਤ ਉਤਾਵਲੇ ਅੱਜ। ਮੈਂ ਸਾਰਿਆਂ ਦਾ ਬਹੁਤ ਮਿਹਰਬਾਨੀ, thank you, ਸ਼ੁਕਰੀਆ।